ਪਾਸਵਰਡ ਦੱਸ ਦਿੰਦਾ, ਭਰ ਲਾ। ਛੋੜ ਸਗਲ ਸਿਆਣਪਾ, ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ, ਰਸਨਾ ਰਾਮ ਰਾਮ ਬਖਾਨ। Guru ਪਿਤਾ ਜੀ ਕਹਿੰਦੇ, ਪਹਿਲੇ ਦਿਨ ਆਇਆ ਸੰਗਤ 'ਚ, ਅੱਛਾ, ਜਿਨ੍ਹਾਂ ਨੂੰ ਤੂੰ ਸਿਆਣਪ ਮੰਨਦਾ ਨਾ, ਜਿਹੜੀਆਂ ਪੜ੍ਹਾਈਆਂ ਨੂੰ ਤੂੰ ਐਂ ਜੇ ਮੰਨਦਾ, ਇਸ ਵਿੱਚ ਜੀ ਕਰਦਾ, ਇੱਧਰ ਨਹੀਂ ਚੱਲਦੀਆਂ, ਇੱਧਰ ਗੱਲ ਹੋਰ ਆ। ਤੇਰਾ ਅਹੁਦਾ ਕੀ ਹੈ, ਤੇਰੇ ਕੋਲੇ ਜਾਇਦਾਦ ਕਿੰਨੀ ਹੈ, ਤੇਰੀ ਜਾਤ ਗੋਤ ਕੀ ਆ, ਤੂੰ ਕੌਣ ਹੈ? ਇੱਕ ਵਾਰੀ ਸਾਰਾ ਕੁਝ ਲਾਹ ਕੇ, ਜਿੱਥੇ ਜੋੜੇ ਲਾਹ ਕੇ ਆਇਆ ਉੱਥੇ ਰੱਖਿਆ। ਆਪਦੇ ਗਿਆਨ ਨੂੰ, ਆਪਦੀਆਂ ਪੜ੍ਹਾਈਆਂ ਨੂੰ, ਆਪਦੀਆਂ ਡਿਗਰੀਆਂ ਨੂੰ ਇੱਕ ਵਾਰੀ ਥੋੜ੍ਹਾ ਜਿਹਾ ਉੱਥੇ ਫੜਾਇਆ, ਉਹ ਨਾਲ ਹੀ ਫੜਾ ਦੇਣਗੇ ਜੋੜਿਆਂ ਦੇ ਜਾਂਦੇ ਨੂੰ, ਕੱਲਾ ਆ ਜਾ ਜੇ ਕੁਛ ਜਾਣਨਾ ਹੈ, ਜੇ ਕੁਛ ਪਾਉਣਾ ਹੈ। ਜੇ ਸੰਗਤ ਚ ਆ ਕੇ ਵੀ ਡਿਗਰੀਆਂ ਹੀ ਚੇਤੇ ਆਉਂਦੀਆਂ, ਫਿਰ ਪੱਲੇ ਗੱਲ ਪੈਣੀ ਨਹੀਂ। ਰੌਲਾ ਇਹੀ ਹੈ, ਤੈਨੂੰ ਹੀ ਔਖ ਆਉਣੀ ਹੈ, Guru ਨੂੰ ਤਾਂ ਕੀ ਹੈ। ਛੋੜ ਸਗਲ ਸਿਆਣਪਾਂ, ਸਗਲ ਦੇ ਵਿੱਚ ਜਾਨੀ ਸਾਰੀਆਂ, ਮੈਂ ਟੀਕੇ ਪੜ੍ਹੇ ਆ, ਮੈਂ ਵਿਆਖਿਆ ਕਰਦਾ, ਮੈਂ ਆਹ ਕਰਦਾ, ਛੱਡ ਦੇ ਕਰੀ। ਜਦੋਂ ਸਾਹਮਣੇ ਬਹਿ ਜਾਈਏ, ਸਰਨ ਚਲੇ ਜਾਈਏ, ਆਪਦੇ ਵਾਲਾ ਖਾਤਾ ਬੰਦ ਕਰ ਲਈਏ, ਸੁਣੀਏ ਉਦੋਂ, ਸੁਣ ਹੁਣ। ਛੋੜ ਸਗਲ ਸਿਆਣਪਾਂ, ਮਿਲ ਸਾਧ ਤਿਆਗ ਗੁਮਾਨ। Sadhu ਨੂੰ ਜਾ ਕੇ ਮਿਲ, Sadhu ਦੀ ਸੰਗਤ 'ਚ ਬੈਠ, Sadhu ਤੋਂ ਕੀਰਤਨ ਸੁਣ, Katha ਸੁਣ, ਬਾਣੀ ਸੁਣ। ਆਪਦੇ ਅੰਦਰ ਦਾ ਜਿਹੜਾ ਤੇਰਾ ਹੰਕਾਰ ਹੈ, ਇਹਨੂੰ ਓਨਾ ਚਿਰ ਪਾਸੇ ਕਰ ਦੇ, ਤੂੰ ਛੁੱਟੀ ਲੈ ਲੈ ਘੰਟੇ ਦੋ ਘੰਟਿਆਂ ਦੀ, ਤਾਂ ਕਿ ਇਹਦੀ ਗੈਰ ਹਾਜ਼ਰੀ 'ਚ ਜਾਊ ਤੇਰੇ ਕੰਨਾਂ ਰਾਹੀਂ ਅੰਦਰ, ਨਹੀਂ ਇਹਨੇ ਬੈਰੀਅਰ ਲਾ ਲੈਣੇ ਆ। ਕਿਉਂਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਜਿਹੜੀ ਵਿਆਖਿਆ ਪੜ੍ਹਾਈ ਗਈ ਆ, ਉਹ ਵਿਆਖਿਆ ਇਹ ਨਹੀਂ ਹੈ, ਉਹ ਦੂਰ ਕਰਨ ਵਾਲੀ ਪੜ੍ਹਾਈ ਗਈ ਆ, ਉਹ ਸਪੈਸ਼ਲ ਕਰਾਈ ਗਈ ਆ ਉਹਨਾਂ ਮਾਲਕਾਂ ਵੱਲੋਂ ਜਿਨ੍ਹਾਂ ਨੇ ਰੋਕਿਆ ਸਾਨੂੰ ਹਰ ਕਹਿਣ ਤੋਂ, ਬਾਣੀ ਪੜ੍ਹਨ ਤੋਂ, ਸਮਝਣ ਤੋਂ, ਸੁਣਨ ਤੋਂ। ਇਸ ਕਰਕੇ ਇਹ ਡਿਗਰੀਆਂ ਵਾਲੀ ਵਿਦਵਤਾ, ਕਾਲਜਾਂ ਵਾਲੀ ਵਿਦਵਤਾ ਇੱਧਰ ਕੰਮ ਕਰਦੀ ਨਹੀਂ। ਛੋੜ ਸਗਲ ਸਿਆਣਪਾ, ਮਿਲ ਸਾਧ ਤਿਆਗ ਗੁਮਾਨ। ਹਿਰਦੇ ਚੋਂ ਹਉਮੈ ਛੱਡ ਦੇ, ਗੁਮਾਨ ਕੱਢ ਦੇ। ਅਵਰ ਸਭ ਕਿਛ ਮਿਥਿਆ। ਇੱਕ।